ਠੀਕ ਹੈ ਅੰਕਲ।
ਤਾਂ ਆਖਿਰਕਾਰ ਕੰਗਣਾ ਰਣੌਤ ਦੇ ਨਾਲ ਅੱਜ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ। ਰੋਜ਼ਾਨਾ ਕੰਗਣਾ ਦੀ ਇੱਕ ਨਾ ਇੱਕ ਖਬਰ ਸਾਹਮਣੇ ਆ ਰਹੀ ਹੈ, ਪਰ ਅੱਜ ਦੀ ਖਬਰ ਕੰਗਣਾ ਲਈ ਰਾਹਤ ਦੇਣ ਵਾਲੀ ਖਬਰ ਹੈ, ਕਿਉਂਕਿ ਐਮਰਜੈਂਸੀ ਫਿਲਮ ਜਿਹੜੀ ਕੰਗਣਾ ਨੇ ਬਣਾਈ, ਪ੍ਰੋਡਿਊਸ ਕੀਤੀ, ਉਸ ਦੇ ਵਿੱਚ ਐਕਟਿੰਗ ਵੀ ਕੀਤੀ ਤੇ ਉਸ ਤੇ ਹੁਣ ਤੱਕ ਸਸਪੈਂਸ ਬਰਕਰਾਰ ਸੀਗਾ ਕਿ ਇਹ ਫਿਲਮ ਕਿਸ ਤਰੀਕੇ ਨਾਲ ਰਿਲੀਜ਼ ਹੋਏਗੀ। ਪਰ ਬੰਬੇ ਹਾਈ ਕੋਰਟ ਨੇ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਹੈ ਤੇ ਸੁਣਵਾਈ ਦੇ ਦੌਰਾਨ ਬੰਬੇ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਅੱਜ ਤੋਂ ਚੌਦਾਂ ਦਿਨਾਂ ਬਾਅਦ, ਯਾਨੀ ਕਿ ਦੋ ਹਫ਼ਤੇ ਬਾਅਦ ਕੰਗਣਾ ਦੀ ਐਮਰਜੈਂਸੀ ਫਿਲਮ ਨੂੰ ਰਿਲੀਜ਼ ਕਰ ਦਿੱਤਾ ਜਾਊਗਾ। ਠੀਕ ਸੁਣਿਆ ਤੁਸੀਂ, ਕੰਗਣਾ ਦੀ ਫਿਲਮ ਐਮਰਜੈਂਸੀ ਚੌਦਾਂ ਦਿਨਾਂ ਬਾਅਦ ਰਿਲੀਜ਼ ਹੋਣ ਜਾ ਰਹੀ ਹੈ। ਬੰਬੇ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਬੰਬੇ ਹਾਈ ਕੋਰਟ ਦੇ ਵਿੱਚ ਇਹ ਪੂਰਾ ਮਾਮਲਾ ਚੱਲ ਰਿਹਾ ਸੀ, ਕਿਉਂਕਿ ਇਸ ਫਿਲਮ ਦਾ ਜੋ ਟੀਜ਼ਰ, ਜੋ ਟ੍ਰੇਲਰ ਆਇਆ ਸੀ, ਉਸ ਨੂੰ ਦੇਖ ਕੇ ਬਹੁਤ ਸਾਰੇ ਖਾਸ ਕਰਕੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ ਤੇ ਇਸ ਦੀ ਸ਼ਿਕਾਇਤ ਗਈ। ਫਿਲਮ ਛੇ ਸਤੰਬਰ, ਪਿਛਲੇ ਮਹੀਨੇ ਦੀ ਛੇ ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਉਹ ਰਿਲੀਜ਼ ਡੇਟ ਟਲੀ ਤੇ ਇੱਕ ਮਹੀਨਾ ਤਕਰੀਬਨ ਹੋ ਗਿਆ ਆ ਤੇ ਇੱਕ ਮਹੀਨੇ ਪਹਿਲਾਂ ਇਸ ਨੇ ਰਿਲੀਜ਼ ਹੋਣਾ ਸੀ, ਪਰ ਜਿਹੜੇ ਇਤਰਾਜ਼ ਲਗਾਏ ਗਏ ਇਸ ਫਿਲਮ ਦੇ ਉੱਤੇ, ਉਹਨਾਂ ਦੇ ਕਰਕੇ ਪੂਰਾ ਮੈਟਰ ਸੀਗਾ ਕੋਰਟ ਦੇ ਵਿੱਚ ਗਿਆ। ਤਾਂ ਅੱਜ ਬੰਬੇ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ। ਬੰਬੇ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਫਿਲਮ ਦੇ ਵਿੱਚ ਤੇਰਾਂ ਕੱਟ ਲੱਗਣਗੇ। ਜੀ ਹਾਂ, ਤੇਰਾਂ ਸੀਨ ਕਹਿ ਲਈਏ ਕਿ ਫਿਲਮ ਦੇ ਵਿੱਚੋਂ ਕੱਟੇ ਜਾਣਗੇ ਤੇ ਕੱਟਣ ਤੋਂ ਬਾਅਦ ਇਹ ਫਿਲਮ ਇੱਕ ਵਾਰ ਫਿਰ ਤੋਂ ਸੈਂਸਰ ਬੋਰਡ ਦੇ ਕੋਲ ਜਾਊਗੀ। ਸੈਂਸਰ ਬੋਰਡ ਫਿਰ ਇਸ ਫਿਲਮ ਨੂੰ ਮੁੜ ਦੇਖੇਗਾ ਤੇ ਮੁੜ ਦੇਖਣ ਤੋਂ ਬਾਅਦ ਜੇ ਸੰਤੁਸ਼ਟੀ ਹੋਏਗੀ ਤਾਂ ਇਸ ਫਿਲਮ ਨੂੰ ਸਰਟੀਫਿਕੇਟ ਦੇਵੇਗਾ ਜਾਰੀ ਹੋਣ ਦਾ। ਤੇ ਫਿਰ ਇਸੇ ਤਰੀਕੇ ਦੇ ਨਾਲ ਅੱਜ ਤੋਂ ਚੌਦਾਂ ਦਿਨਾਂ ਬਾਅਦ ਜੇਕਰ ਗੱਲ ਕਰੀਏ ਤਾਂ ਤਕਰੀਬਨ ਅਠਾਰਾਂ ਤੋਂ ਲੈ ਕੇ ਵੀਹ ਅਕਤੂਬਰ ਤੱਕ ਕੰਗਣਾ ਦੀ ਇਹ ਫਿਲਮ ਐਮਰਜੈਂਸੀ ਰਿਲੀਜ਼ ਹੋ ਸਕਦੀ ਹੈ, ਹੋਣ ਜਾ ਰਹੀ ਹੈ। ਲਗਭਗ ਅੱਸੀ ਨੱਬੇ ਪਰਸੈਂਟ ਤੈਅ ਹੈ ਕਿ ਹੁਣ ਇਹ ਫਿਲਮ ਨਹੀਂ ਰੁਕੇਗੀ, ਹੁਣ ਇਹ ਫਿਲਮ ਰਿਲੀਜ਼ ਕਰ ਦਿੱਤੀ ਜਾਊਗੀ, ਕਿਉਂਕਿ ਬੰਬੇ ਹਾਈ ਕੋਰਟ ਨੇ ਫਿਲਮ ਨੂੰ ਦੇਖਣ ਤੋਂ ਬਾਅਦ ਜੱਜ ਸਾਹਿਬਾਨਾਂ ਨੇ ਫੈਸਲਾ ਕੀਤਾ ਕਿ ਫਿਲਮ ਦੇ ਵਿੱਚੋਂ ਪੂਰੇ ਤੇਰਾਂ ਸੀਨ ਕੱਟ ਦਿੱਤੇ ਜਾਣ ਤੇ ਉਹ ਤੇਰਾਂ ਸੀਨ ਕੱਟਣ ਤੋਂ ਬਾਅਦ ਮੁੜ ਕੇ ਫਿਲਮ ਸੈਂਸਰ ਬੋਰਡ ਕੋਲ ਜਾਊਗੀ, ਫਿਰ ਸੈਂਸਰ ਬੋਰਡ ਆ ਜਿਹੜਾ ਉਹ ਸਰਟੀਫਿਕੇਟ ਫਿਲਮ ਨੂੰ ਦਊਗਾ। ਪਰ ਸਵਾਲ ਜਿਉਂ ਦਾ ਤਿਉਂ ਬਣਿਆ ਹੋਇਆ, ਕਿਉਂਕਿ ਪੰਜਾਬ ਦੇ ਵਿੱਚੋਂ ਇੱਕ ਆਵਾਜ਼ ਆਈ ਸੀ, ਬਹੁਤ ਸਾਰੇ ਸੀਨਾਂ ਦੇ ਉੱਤੇ ਇਤਰਾਜ਼ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਵੀ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ। ਹੋਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਸੀ ਜਿਨ੍ਹਾਂ ਤੇ ਇਤਰਾਜ਼ ਜਤਾਇਆ ਗਿਆ ਸੀ ਤੇ ਕੀ ਉਹ ਵਾਲੇ ਜਿਹੜੇ ਸੀਨ ਜਿਨ੍ਹਾਂ ਤੇ ਇਤਰਾਜ਼ ਜਤਾਏ ਗਏ, ਕਿ ਤੇਰਾਂ ਦੇ ਵਿੱਚੋਂ ਉਹ ਸੀਨ ਵੀ ਨੇ ਜਿਨ੍ਹਾਂ ਤੇ ਕੱਟ ਲੱਗੇ ਨੇ, ਇਹ ਹਲੇ ਵੀ ਸਸਪੈਂਸ ਹੈ, ਕਿਉਂਕਿ ਹਾਲੇ ਤੱਕ ਇਹ ਫਿਲਮ ਹੈ ਜਿਹੜਾ ਉਹ ਸੈਂਸਰ ਬੋਰਡ ਕੋਲ ਕੱਟ ਕੇ ਵਾਪਸ ਜਾਊਗੀ। ਅੱਜ ਫੈਸਲਾ ਆਇਆ ਤੇ ਫਿਰ ਇਸ ਤੋਂ ਬਾਅਦ ਹੁਣ ਫਿਲਮ ਦੇ ਜਿਹੜੇ ਡਾਇਰੈਕਟਰ ਪ੍ਰੋਡਿਊਸਰ ਨੇ, ਜੋ ਕਿ ਖੁਦ ਕੰਗਣਾ ਹੀ ਹੈ, ਫਿਲਮ ਦੇ ਵਿੱਚ ਬੈਠ ਕੇ ਬੰਬੇ ਹਾਈ ਕੋਰਟ ਨੇ ਜਿਹੜੇ ਜਿਹੜੇ ਤੇਰਾਂ ਸੀਨ ਕੱਟਣ ਦੇ ਲਈ ਕਿਹਾ, ਉਹ ਕੱਟ ਦਿੱਤੇ ਜਾਣਗੇ ਫਿਲਮ ਚੋਂ ਤੇ ਕੱਟ ਕੇ ਦੁਬਾਰਾ ਇੱਕ ਵਾਰ ਫਿਰ ਤੋਂ ਫਿਲਮ ਇਹ ਪੂਰੀ ਕਰਕੇ ਸੈਂਸਰ ਬੋਰਡ ਦੇ ਅੱਗੇ ਭੇਜੀ ਜਾਊਗੀ। ਤੇ ਫਿਰ ਉਮੀਦ ਹੈ ਕਿ ਇਸ ਫੈਸਲੇ ਤੋਂ ਬਾਅਦ ਕੰਗਣਾ ਰਣੌਤ ਦੀ ਇਹ ਫਿਲਮ ਐਮਰਜੈਂਸੀ ਨੂੰ ਸਰਟੀਫਿਕੇਟ ਮਿਲ ਜੂਗਾ ਤੇ ਅਠਾਰਾਂ ਤੋਂ ਲੈ ਕੇ ਵੀਹ ਅਕਤੂਬਰ ਦੇ ਆਸ-ਪਾਸ ਇਹ ਫਿਲਮ ਮੁੜ ਤੋਂ ਰਿਲੀਜ਼ ਹੋ ਜਾਵੇਗੀ। ਪਰ ਦੇਖਣਾ ਇਹ ਹੈ ਕਿ ਐਸਜੀਪੀਸੀ ਕੀ ਸੰਤੁਸ਼ਟ ਹੈ, ਕਿਉਂਕਿ ਐਸਜੀਪੀਸੀ ਦੇ ਵੱਲੋਂ ਵੀ ਕੜਾ ਇਤਰਾਜ਼ ਇਸ ਤੇ ਜਤਾਇਆ ਗਿਆ ਸੀ। ਕੰਗਣਾ ਦੀ ਜਿਹੜੀ ਐਮਰਜੈਂਸੀ ਫਿਲਮ ਹੈ, ਇਹ ਦੇਸ਼ ਦੇ ਉਸ ਵੇਲੇ ਦੇ ਹਾਲਾਤਾਂ ਨੂੰ ਦਿਖਾਉਂਦੀ ਆ ਜਿਸ ਵੇਲੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ। ਇੰਦਰਾ ਗਾਂਧੀ ਨੇ ਆਪਣੇ ਖਿਲਾਫ ਜਦੋਂ ਆਵਾਜ਼ਾਂ ਉੱਠੀਆਂ ਸੀ ਤਾਂ ਉਹਨਾਂ ਨੂੰ ਦਬਾਉਣ ਦੇ ਲਈ ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਲਗਾ ਦਿੱਤੀ। ਪੱਤਰਕਾਰਾਂ ਦੇ ਬੋਲਣ ਤੇ ਐਮਰਜੈਂਸੀ ਲੱਗੀ, ਮਨਾਹੀ ਹੋਈ। ਅਖਬਾਰਾਂ ਜਿਹੜੀਆਂ ਸਰਕਾਰ ਦੇ ਵਿਰੋਧ ਦੇ ਵਿੱਚ ਗੱਲ ਕਰਦੀਆਂ ਸੀ, ਉਹਨਾਂ ਨੂੰ ਦਬਾ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ ਇਹ ਪੂਰਾ ਐਮਰਜੈਂਸੀ ਦੇ ਦੌਰ ਨੂੰ ਦਿਖਾ ਰਹੀ ਹੈ ਕੰਗਣਾ ਦੀ ਫਿਲਮ। ਇੱਕ ਤਰੀਕੇ ਦੇ ਨਾਲ ਕੰਗਣਾ ਰਣੌਤ ਜੇਕਰ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦੇ ਕਿਰਦਾਰ ਦੇ ਵਿੱਚ ਨਜ਼ਰ ਆਊਗੀ ਤੇ ਇੰਦਰਾ ਗਾਂਧੀ ਦੇ ਨੈਗੇਟਿਵ ਰੋਲ ਨੂੰ ਕਹਿ ਦਿੰਦੇ ਆ ਕਿ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਜਿਸ ਤਰੀਕੇ ਦਾ ਹੁਣ ਤੱਕ ਟ੍ਰੇਲਰ ਦੇਖ ਕੇ ਲੱਗਦਾ ਕਿ ਫਿਲਮ ਇਹ ਦੱਸਣ ਦੀ ਕੋਸ਼ਿਸ਼ ਕਰਦੀ ਆ ਕਿ ਇੰਦਰਾ ਗਾਂਧੀ ਨੇ ਕਿਸ ਤਰੀਕੇ ਦੇ ਨਾਲ ਆਪਣੀ ਪ੍ਰਧਾਨ ਮੰਤਰੀ ਦੀ ਕੁਰਸੀ ਬਚਾਉਣ ਦੇ ਲਈ ਦੇਸ਼ ਦੇ ਵਿੱਚ ਐਮਰਜੈਂਸੀ ਲਗਾਈ, ਕਿਹਨਾਂ ਕਿਹਨਾਂ ਤੋਂ ਸਹਿਯੋਗ ਲਿਆ, ਕਿਹਨਾਂ ਕਿਹਨਾਂ ਦੀ ਵਰਤੋਂ ਕੀਤੀ ਗਈ ਉਸ ਵੇਲੇ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ। ਇਹ ਸਭ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਹੈਗੀ ਹੈ ਕੰਗਣਾ ਦੀ ਇਸ ਫਿਲਮ ਦੇ ਵਿੱਚ, ਕਿਉਂਕਿ ਇਸ ਵੇਲੇ ਜੇਕਰ ਗੱਲ ਕਰੀਏ ਕੰਗਣਾ ਰਣੌਤ ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ ਹੈ ਤੇ ਇੱਕ ਪਹਿਲਾ ਅਦਾਕਾਰ ਹੈ, ਕਲਾਕਾਰ ਹੈ ਤੇ ਕੰਗਣਾ ਦੇ ਵੱਲੋਂ ਇਸ ਪ੍ਰੋਜੈਕਟ ਨੂੰ ਚੁਣਿਆ ਗਿਆ ਜਿਸ ਦੇ ਵਿੱਚ ਇੰਦਰਾ ਗਾਂਧੀ, ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਇਸ ਫਿਲਮ ਦੇ ਵਿੱਚ ਇੱਕ ਨੈਗੇਟਿਵ ਰੋਲ ਦੇ ਵਿੱਚ ਦਿਖਾਇਆ ਗਿਆ ਤੇ ਐਮਰਜੈਂਸੀ ਲਗਾਉਣ ਦੇ ਉੱਤੇ ਕਟਾਕਸ਼ ਕਰਦੀ ਹੈ, ਤੰਜ ਕਰਦੀ ਹੈ। ਪਰ Punjab ਦੇ ਵਿੱਚ ਸਿੱਖਾਂ ਨੂੰ, ਐਸਜੀਪੀਸੀ ਨੂੰ, ਅਕਾਲ ਤਖਤ ਸਾਹਿਬ ਨੂੰ ਇਤਰਾਜ਼ ਸੀ ਕਿ ਜਿਸ ਤਰੀਕੇ ਦੇ ਨਾਲ ਸਿੱਖਾਂ ਦੀ ਛਵੀ ਨੂੰ ਇਸ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਹਾਲ ਹੀ ਦੇ ਵਿੱਚ ਤੁਸੀਂ ਦੇਖਿਓ ਕਿ ਕੱਲ੍ਹ ਹੀ ਕੰਗਣਾ ਰਣੌਤ ਦਾ ਇੱਕ ਵਾਰ ਫਿਰ ਤੋਂ ਬਿਆਨ ਪੰਜਾਬੀਆਂ ਦੇ ਲਈ ਆਇਆ ਸੀ ਕਿ ਪੰਜਾਬੀ ਓਗਰ ਹੁੰਦੇ ਨੇ, ਪੰਜਾਬੀ ਨਸ਼ੇੜੀ ਹੁੰਦੇ ਨੇ, ਪੰਜਾਬੀ ਲੜਾਕੇ ਹੁੰਦੇ ਨੇ। ਇਸ ਤਰੀਕੇ ਦਾ ਬਿਆਨ ਕੱਲ੍ਹ ਹੀ ਆਇਆ ਸੀ ਤੇ ਇਸ ਫਿਲਮ ਦੇ ਵਿੱਚ ਵੀ ਕੰਗਣਾ ਨੇ ਇਸੇ ਤਰੀਕੇ ਦੀ ਛਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਪੂਰੇ Punjab ਨੇ ਇਤਰਾਜ਼ ਕੀਤਾ ਕਿ ਪੰਜਾਬੀਆਂ ਦੀ ਗਲਤ ਇਮੇਜ ਦਿਖਾਈ ਜਾ ਰਹੀ ਹੈ ਇਸ ਫਿਲਮ ਦੇ ਵਿੱਚ। ਸਵਾਲ ਇਹ ਪੈਦਾ ਹੁੰਦਾ ਹੈ ਕਿ ਬੰਬੇ ਹਾਈ ਕੋਰਟ ਨੇ ਜਿਹੜੇ ਤੇਰਾਂ ਸੀਨ ਕੱਟਣ ਤੇ ਸਹਿਮਤੀ ਜਤਾਈ ਹੈ ਕਿ ਉਹ ਤੇਰਾਂ ਸੀਨਾਂ ਦੇ ਵਿੱਚ ਜੇਕਰ ਕੱਟ ਹੁੰਦੇ ਨੇ ਤਾਂ ਫਿਲਮ ਦੇ ਵਿੱਚ ਕੀ ਪੰਜਾਬੀਆਂ ਨੂੰ ਜੋ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਕੱਟ ਦਿੱਤਾ ਗਿਆ। ਇਹ ਹਾਲੇ ਵੀ ਸਸਪੈਂਸ ਬਰਕਰਾਰ ਆ, ਪਰ ਚੌਦਾਂ ਦਿਨਾਂ ਬਾਅਦ ਦੇਖਣਾ ਕਿ ਜਦੋਂ ਇਹ ਫਿਲਮ ਰਿਲੀਜ਼ ਹੁੰਦੀ ਆ ਤਾਂ ਕਿਹੜੇ-ਕਿਹੜੇ ਉਹ ਤੇਰਾਂ ਕੱਟ ਲਗਾਏ ਗਏ ਨੇ।
ਤਾਂ ਆਖਿਰਕਾਰ ਕੰਗਣਾ ਰਣੌਤ ਦੇ ਨਾਲ ਅੱਜ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ। ਰੋਜ਼ਾਨਾ ਕੰਗਣਾ ਦੀ ਇੱਕ ਨਾ ਇੱਕ ਖਬਰ ਸਾਹਮਣੇ ਆ ਰਹੀ ਹੈ, ਪਰ ਅੱਜ ਦੀ ਖਬਰ ਕੰਗਣਾ ਲਈ ਰਾਹਤ ਦੇਣ ਵਾਲੀ ਖਬਰ ਹੈ, ਕਿਉਂਕਿ ਐਮਰਜੈਂਸੀ ਫਿਲਮ ਜਿਹੜੀ ਕੰਗਣਾ ਨੇ ਬਣਾਈ, ਪ੍ਰੋਡਿਊਸ ਕੀਤੀ, ਉਸ ਦੇ ਵਿੱਚ ਐਕਟਿੰਗ ਵੀ ਕੀਤੀ ਤੇ ਉਸ ਤੇ ਹੁਣ ਤੱਕ ਸਸਪੈਂਸ ਬਰਕਰਾਰ ਸੀਗਾ ਕਿ ਇਹ ਫਿਲਮ ਕਿਸ ਤਰੀਕੇ ਨਾਲ ਰਿਲੀਜ਼ ਹੋਏਗੀ, ਪਰ ਬੰਬੇ ਹਾਈ ਕੋਰਟ ਨੇ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਹੈ ਤੇ ਸੁਣਵਾਈ ਦੇ ਦੌਰਾਨ ਬੰਬੇ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਅੱਜ ਤੋਂ ਚੌਦਾਂ ਦਿਨਾਂ ਬਾਅਦ, ਯਾਨੀ ਕਿ ਦੋ ਹਫ਼ਤੇ ਬਾਅਦ ਕੰਗਣਾ ਦੀ ਐਮਰਜੈਂਸੀ ਫਿਲਮ ਨੂੰ ਰਿਲੀਜ਼ ਕਰ ਦਿੱਤਾ ਜਾਊਗਾ। ਠੀਕ ਸੁਣਿਆ ਤੁਸੀਂ, ਕੰਗਣਾ ਦੀ ਫਿਲਮ ਐਮਰਜੈਂਸੀ ਚੌਦਾਂ ਦਿਨਾਂ ਬਾਅਦ ਰਿਲੀਜ਼ ਹੋਣ ਜਾ ਰਹੀ ਹੈ। ਬੰਬੇ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਬੰਬੇ ਹਾਈ ਕੋਰਟ ਦੇ ਵਿੱਚ ਇਹ ਪੂਰਾ ਮਾਮਲਾ ਚੱਲ ਰਿਹਾ ਸੀ, ਕਿਉਂਕਿ ਇਸ ਫਿਲਮ ਦਾ ਜੋ ਟੀਜ਼ਰ, ਜੋ ਟ੍ਰੇਲਰ ਆਇਆ ਸੀ, ਉਸ ਨੂੰ ਦੇਖ ਕੇ ਬਹੁਤ ਸਾਰੇ ਖਾਸ ਕਰਕੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ ਤੇ ਇਸ ਦੀ ਸ਼ਿਕਾਇਤ ਗਈ।